ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਇੱਕ ਸੌ ਪੈਂਤੀ ਗਜ ਦੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ, ਬਠਿੰਡਾ ਸ਼ਹਿਰ ਦੇ ਵਿੱਚ ਡਬਲ ਸਟੋਰੀ ਕੋਠੀ ਹੈ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਫਰੈਸ਼ ਕੋਠੀ ਆ, ਕੰਮ ਚੱਲੀ ਜਾਂਦਾ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਭੰਗੂ ਪ੍ਪੋਰਟੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਖਾਸ ਕਰਕੇ ਜਿਹੜੇ ਨਵੇਂ ਵੀਰ ਆਏ ਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ, ਇੱਕ ਸੌ ਪੈਂਤੀ ਗਜ ਦੇ ਵਿੱਚ ਬਣੀ ਹੋਈ ਹੈ ਕੋਠੀ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ ਇੱਕ ਸੌ ਪੈਂਤੀ ਗਜ ਦੇ ਵਿੱਚ। ਥੱਲੇ ਦੋ ਬੈੱਡਰੂਮ ਬਣੇ ਹੋਏ ਆ, ਰਸੋਈ ਤੁਸੀਂ ਸਾਹਮਣੇ ਦੇਖ ਰਹੇ ਹੋ। ਸੋ ਕਬਰਡ ਦਾ ਕੰਮ ਆ ਜਿਹੜਾ ਬਾਕੀ ਹੈ, ਬਾਕੀ ਕੰਮ ਆ ਜਿਹੜਾ ਚੱਲ ਵੀ ਰਿਹਾ ਇਸ ਕੋਠੀ ਦਾ। ਸੋ ਇੱਕ ਬੈੱਡਰੂਮ ਉੱਪਰ ਹੈ, ਉਹ ਵੀ ਆਪਾਂ ਦੇਖਾਂਗੇ। ਨਾਲ ਵਾਸ਼ਰੂਮ ਅਟੈਚ ਆ, ਖੁੱਲ੍ਹਾ ਪੋਰਚ ਹੈਗਾ। ਇੱਕ ਸੌ ਪੈਂਤੀ ਗਜ ਦੇ ਵਿੱਚ ਕੋਠੀ ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆ ਤੇ ਆਜੋ ਫਿਰ ਆਪਾਂ ਦੇਖਦੇ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਟਾਇਲਸ ਜਿਹੜੀ ਆ ਵੁਡਨ ਕਲਰ ਦੇ ਵਿੱਚ ਲੱਗੀ ਹੋਈ ਆ। ਡੋਰ ਵਿੰਡੋ ਤੁਸੀਂ ਦੇਖ ਰਹੇ ਹੋ, ਬਹੁਤ ਹੀ ਖੂਬਸੂਰਤ ਜਿਹੜੇ ਆ ਲੱਗੇ ਹੋਏ ਆ। ਸੋ ਇਹ ਹੈਗਾ ਜੀ ਪੂਜਾ ਰੂਮ ਤੇ ਬੈਕ ਸਾਈਡ ਦੇ ਉੱਤੇ ਜਿਹੜਾ ਵੈਂਟੀਲੇਸ਼ਨ ਵਾਸਤੇ ਜਾਲਾ ਉਹ ਦਿੱਤਾ ਹੋਇਆ। ਵਾਸ਼ਰੂਮ ਆ ਜਿਹੜਾ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਆ। ਗਰਾਊਂਡ ਫਲੋਰ ਤੇ ਦੋ ਬੈੱਡਰੂਮ, ਦੋ ਵਾਸ਼ਰੂਮ ਬਣੇ ਹੋਏ ਆ, ਦੋ ਬੈੱਡਰੂਮ ਆ, ਰਸੋਈ ਓਪਨ ਆ, ਡਰਾਇੰਗ ਰੂਮ ਆ, ਲੌਬੀ ਆ। ਸੋ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ ਤੇ ਬਹੁਤ ਹੀ ਖੂਬਸੂਰਤ ਜਿਹੜਾ ਕੰਮ ਆ ਇਸ ਕੋਠੀ ਦਾ ਹੋਇਆ ਵੀ ਆ, ਬਾਕੀ ਚੱਲ ਵੀ ਰਿਹਾ ਕੰਮ, ਬਿਲਕੁਲ ਫਰੈਸ਼ ਕੋਠੀ ਆ। ਔਰ ਰੇਟ ਦੀ ਗੱਲ ਕਰੀਏ ਤਾਂ ਬਵੰਜਾ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਪੌੜੀਆਂ ਦੇ ਵਿੱਚ ਵੀ ਗ੍ਰੈਨਾਈਟ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਰੋਸ਼ਨੀ ਦਾ ਵੀ ਖਾਸ ਪ੍ਰਬੰਧ ਆ ਤੇ ਜੰਗਲਾ ਤੁਸੀਂ ਦੇਖ ਸਕਦੇ ਹੋ, ਉਹ ਵੀ ਖੂਬਸੂਰਤ ਜਿਹੜਾ ਲੱਗਿਆ ਹੋਇਆ। ਬਾਲਕੋਨੀ ਦੇ ਨਾਲ ਇੱਕ ਬੈੱਡਰੂਮ ਆ ਤੇ ਨਾਲ ਅਟੈਚ ਵਾਸ਼ਰੂਮ ਆ। ਬਾਕੀ ਜਿਹੜੀ ਹੈ ਸਪੇਸ ਆ, ਬਾਕੀ ਜਿਹੜਾ ਵਿਹੜਾ ਉਹ ਛੱਡਿਆ ਹੋਇਆ। ਸੋ ਸਾਰੇ ਉੱਪਰਲੇ ਫਲੋਰ ਤੇ ਵੀ ਜਿਹੜੀ ਆ ਟਾਇਲ ਆ ਵਿਹੜੇ ਵਿੱਚ ਵੀ ਲੱਗੀ ਹੋਈ ਹੈ। ਸੋ ਇੱਕ ਸੌ ਪੈਂਤੀ ਗਜ ਦੀ ਕੋਠੀ ਬਵੰਜਾ ਲੱਖ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਡਬਲ ਸਟੋਰੀ ਕੋਠੀ ਆ। ਸੋ ਜਿਹੜੇ ਵੀਰ ਭਰਾ ਇਹ ਕੋਠੀ ਨੂੰ ਖਰੀਦਣਾ ਚਾਹੁੰਦੇ ਆ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦਿੱਤਾ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਵੀਡੀਓ ਇੱਕ ਅੱਧੇ ਸੈਕਿੰਡ ਦੀ ਦੇਖਦੇ ਸਾਰ ਹੀ ਫੋਨ ਨਾ ਕਰਿਆ ਕਰੋ ਵੀਰੇ ਵੀ ਕੀ ਰੇਟ ਆ। ਸੋ ਵੀਡੀਓ ਨੂੰ ਦੇਖ ਲਿਆ ਕਰੋ, ਤੁਹਾਡੇ ਵਾਸਤੇ ਹੀ ਆਪਾਂ ਵੀਡੀਓ ਬਣਾਈ ਦੀ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਕਿਸੇ ਤਰ੍ਹਾਂ ਦੀ ਐਡ ਕਰਵਾਉਣੀ ਆ ਘਰ ਵੇਚਣ ਦੀ ਤਾਂ ਤੁਸੀਂ ਕੰਟੈਕਟ ਕਰ ਸਕਦੇ ਆ ਭੰਗੂ ਪ੍ਪੋਰਟੀ ਬਠਿੰਡਾ ਤੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।